ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਜੀ 13 ਮਾਰਚ 2025। ਤੁਹਾਨੂੰ ਪਤਾ ਜਿਵੇਂ ਮੈਂ ਇੰਡੀਆ ਆਇਆ ਹੋਇਆ ਸੀਗਾ ਤੇ ਹੁਣ ਇੰਡੀਆ ਤੋਂ ਟਾਈਮ ਆ ਗਿਆ ਜੀ ਵਾਪਸ ਕੈਨੇਡਾ ਜਾਣ ਦਾ, ਤੇ ਆਪਾਂ ਚੱਲੇ ਆਂ ਜੀ, ਸ਼ਾਮ ਹੋ ਚੁੱਕੀ ਆ। ਜਿਵੇਂ ਤੁਹਾਨੂੰ ਪਤਾ ਰਾਜਪੁਰੇ ਤੋਂ ਅੰਬਾਲੇ ਵਾਲਾ ਰੋਡ ਦੇ ਉੱਪਰ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ, ਉਹਦੇ ਕਰਕੇ ਆਪਾਂ ਨੂੰ ਪਿੰਡਾਂ ਦੇ ਵਿੱਚੋਂ ਜਾਣਾ ਪੈਂਦਾ। ਇੱਥੋਂ ਇਹ ਸਿੰਗਲ ਰੋਡ ਜਾਂਦਾ ਜੀ, ਤੇ ਇੱਥੋਂ ਆਪਾਂ ਘਨੌਰ ਤੋਂ ਸਾਈਡ ਤੋਂ ਸਿੱਧਾ ਲੰਘ ਜਾਂਦੇ ਹਾਂ ਅੰਬਾਲੇ। ਰਾਤ ਹੋ ਚੁੱਕੀ ਹੈ ਜੀ, 6:45 ਵਜੇ ਦਾ ਟਾਈਮ ਹੋ ਗਿਆ ਤਕਰੀਬਨ। ਅੰਬਾਲੇ ਕੋਲ ਆਪਾਂ ਪਹੁੰਚਣ ਵਾਲੇ ਆ ਤੇ ਇਹ ਜਿਹੜਾ ਨਵਾਂ ਹਾਈਵੇ ਬਣਿਆ, ਆਪਾਂ ਉਹਦੇ ਤੇ ਚੜ੍ਹ ਚੁੱਕੇ ਆ। ਤੁਸੀਂ ਆ ਦੇਖੋ ਸਾਈਡ ਤੇ ਜਿੰਨੇ ਵੀ ਆਪਣਾ ਦਿੱਲੀ ਜਾਣ ਵਾਲੇ ਲੋਕ ਨੇ, ਇੱਧਰੋਂ ਸਾਰੇ ਇਹੀ ਰੋਡ ਯੂਜ਼ ਕਰਕੇ ਜਾ ਰਹੇ ਨੇ। ਸਾਰੀਆਂ ਟੂਰਿਸਟ ਗੱਡੀਆਂ, ਸਾਰਾ ਮਤਲਬ ਜਿੰਨਾ ਵੀ ਆਪਣਾ ਟ੍ਰੈਫਿਕ ਆ, ਸਾਰਾ ਇੱਧਰੋਂ ਡਾਇਵਰਟ ਹੋਇਆ ਹੋਇਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਆਪਣੀ ਜਰਨੀ ਕਿ ਕਿਵੇਂ ਆਪਾਂ ਕੈਨੇਡਾ ਪਹੁੰਚਦੇ ਆ, ਕਿਵੇਂ ਦਾ ਆਪਣਾ ਸਫ਼ਰ ਰਹਿੰਦਾ। ਰਾਤ ਹੋ ਚੁੱਕੀ ਆ ਤਕਰੀਬਨ ਪੂਰੀ ਤੇ ਅੰਬਾਲਾ ਅੰਬੂਲਾ ਆਪਾਂ ਟੱਪ ਚੁੱਕੇ ਆ, ਦਿੱਲੀ ਦੇ ਨੇੜੇ ਪਹੁੰਚਣ ਵਾਲੇ ਆ ਆਪਾਂ। ਹਜੇ ਪਹਿਲਾਂ ਇੱਕ ਵਾਰ ਰਸਤੇ 'ਚ ਰੁਕਾਂਗੇ ਕਿਤੇ, ਮਾੜਾ ਮੋਟਾ ਚਾਹ ਪਾਣੀ ਪੀਵਾਂਗੇ, ਖਾਵਾਂਗੇ। ਲਓ ਜੀ, ਆ ਗਏ ਜੀ ਆਪਾਂ ਤੇ ਹੁਣ ਇੱਥੇ ਦੇਖਦੇ ਆ ਮਾਹੌਲ ਕੀ ਆ। ਪਹਿਲੀ ਵਾਰ ਰੁਕਿਆ ਮੈਂ ਇਸ ਜਗ੍ਹਾ ਤੇ। ਇੱਥੇ ਸਾਰਾ ਕੁਝ ਹੀ ਆਪਣਾ ਵਿੱਚ ਮਿਕਸ ਆ, ਡੋਮੀਨੋਜ਼, ਇਹ ਉਹ ਸਾਰਾ ਕੁਝ ਖਾਣ ਪੀਣ ਦਾ। ਤੇ ਆਪਾਂ ਮੈਨਿਊ ਦੇਖ ਲਏ ਸਾਰਿਆਂ ਦੇ, ਇੱਥੇ ਅਲੱਗ-ਅਲੱਗ ਮੈਨਿਊ ਪਏ ਨੇ। ਇਹ ਇੱਕ ਕਾਮਨ ਜਿਹਾ ਜਿਵੇਂ ਮਤਲਬ ਵੀ ਫੂਡ ਪਲਾਜ਼ਾ ਬਣਾਇਆ ਹੋਇਆ ਵੀ ਹੈਗਾ ਇੱਕੋ ਬੰਦੇ ਦਾ ਇਹ ਨੀਲਕੰਠ, ਬਟ ਇੱਥੇ ਸਾਰਿਆਂ ਨੇ ਆਪਣੀਆਂ ਆਪਣੀਆਂ ਫਰੈਂਚਾਈਜ਼ੀਆਂ ਖੋਲ੍ਹੀਆਂ ਹੋਈਆਂ ਨੇ, ਮੈਕਡੀ, ਐਵੇਂ ਅਲੱਗ-ਅਲੱਗ ਤਰ੍ਹਾਂ ਦਾ। ਤੇ ਆਪਾਂ ਇੱਥੇ ਹਲਕਾ ਫੁਲਕਾ ਖਾਂਦੇ ਆ, ਬਾਕੀ ਦਿਖਾਉਂਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਆ, ਕੀ ਨਹੀਂ।
ਇਹ ਡੋਸਾ ਪਲਾਜ਼ਾ ਵਾਲੇ ਦਾ ਮੈਨਿਊ ਆ, ਦੂਜਾ ਇਹਨਾਂ ਦਾ ਮੈਨਿਊ ਆ। ਮੈਂ ਇੱਕ ਇਹ ਆਰਡਰ ਕੀਤੀ ਹੈ ਜੀ ਮਲਾਈ ਚਾਂਪ ਟਿੱਕਾ, ਤੇ ਨਾਲ ਇੱਕ ਮੈਂਗੋ ਲੱਸੀ ਕੀਤੀ ਹੈ ਜੀ, ਤੇ ਮੈਂਗੋ ਲੱਸੀ। ਉਸ ਤੋਂ ਬਾਅਦ ਆਪਾਂ ਇੱਕ ਆਰਡਰ ਕਰਾਂਗੇ ਪਨੀਰ ਅਨੀਅਨ ਮਸਾਲਾ ਡੋਸਾ। ਬੈਠੇ ਆ ਜੀ, ਵੇਟ ਕਰ ਰਹੇ ਆ ਆਰਡਰ ਦੀ। ਆਰਡਰ ਦਿੱਤਾ ਹੋਇਆ। ਨੀਲਕੰਠ ਸਟਾਰ ਹੈ ਇਹ, ਇੱਥੇ ਢਾਬਾ ਨਹੀਂ ਹੈਗਾ ਇਹ। ਇਹਨਾਂ ਦੀਆਂ ਦੋ ਬ੍ਰਾਂਚਾਂ ਨੇ ਹੋਰ ਨੀਲਕੰਠ ਢਾਬਾ ਦੇ ਨਾਮ ਤੇ, ਤੇ ਇਹ ਤਿੰਨ ਬ੍ਰਾਂਚਾਂ ਜੁੜੀ ਹੋਈ। ਇਹ ਨੀਲਕੰਠ ਸਟਾਰ ਇੱਕ ਮਾਲ ਟਾਈਪ ਬਣਾਇਆ ਹੋਇਆ ਇਹਨਾਂ ਨੇ, ਤੇ ਮਾਲ ਜਿਹਾ ਇਹ ਇੱਥੇ ਆਪਣਾ ਮਤਲਬ ਸਾਰਾ ਕੁਝ ਮਿਕਸ ਜਿਹਾ, ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟਿਆ ਪਹਿਲਾਂ। ਬੜੀ ਭੀੜ ਹੈ ਇੱਥੇ, ਕਾਫੀ ਜ਼ਿਆਦਾ ਭੀੜ ਹੈ। ਪਤਾ ਨਹੀਂ ਇੱਥੇ ਹੁਣ ਡਰਾਈਵਰਾਂ ਦਾ ਕੀ ਹਿਸਾਬ ਕਿਤਾਬ ਹੈ, ਜ਼ਿਆਦਾ ਡਰਾਈਵਰ ਨੂੰ ਮਿਲਦਾ ਹੋਵੇ, ਡਰਾਈਵਰ ਲੋਕ ਨੇ। ਇਹ ਚਾਂਪ ਆ ਗਈ ਜੀ ਆਪਣਾ, ਮੈਂ ਖਾ ਗਿਆ ਵੈਸੇ ਅੱਧੀ ਕੁ। ਕੁਆਂਟੀਟੀ ਵਧੀਆ, ਸਵਾਦ ਵੀ ਵਧੀਆ। ਇਹ ਮੈਂਗੋ ਲੱਸੀ ਹੈ ਜੀ। ਡੋਸਾ ਆ ਰਿਹਾ ਜੀ ਆਪਣਾ। ਇਹ ਆ ਗਿਆ ਜੀ ਆਪਣਾ ਅਨੀਅਨ ਪਨੀਰ ਮਸਾਲਾ ਡੋਸਾ। ਉਹ ਲੱਸੀ ਪੀ ਹੈ ਜੀ ਆਪਾਂ, ਚਾਂਪ ਛਕ ਗਏ। ਮੈਂ ਹਲਕਾ ਫੁਲਕਾ, ਮਤਲਬ ਵੀ ਵੈਸੇ ਹੋ ਗਿਆ ਹੈਵੀ ਇਹ, ਹਲਕਾ ਫੁਲਕਾ ਖਾਣ ਦੀ ਸੋਚੀ ਸੀ ਮੈਂ, ਕਿਉਂਕਿ ਮੈਂ ਏਅਰਪੋਰਟ ਤੇ ਜਾ ਕੇ ਜਿਹੜਾ ਲੌਂਜ ਹੁੰਦਾ, ਲੌਂਜ ਦੇ ਵਿੱਚ ਬੈਠਣਾ, ਉੱਥੇ ਅਨਲਿਮਟਿਡ ਬਫੇ ਹੁੰਦਾ, ਅਨਲਿਮਟਿਡ ਡਰਿੰਕਸ ਹੁੰਦੀਆਂ ਨੇ, ਜੋ ਮਰਜ਼ੀ ਖਾ ਪੀ ਸਕਦੇ ਆਪਾਂ ਉੱਥੇ ਸਾਰਾ ਕੁਝ। ਤੇ ਡੋਸਾ ਪਲਾਜ਼ਾ ਵਾਲਿਆਂ ਤੋਂ ਡੋਸਾ ਆ ਗਿਆ, ਚੈੱਕ ਕਰਦੇ ਹੁਣ।
ਨਿਕਲ ਗਏ ਸੀਗੇ ਜੀ ਖਾ ਪੀ ਕੇ ਉੱਥੋਂ ਤੇ ਦਿੱਲੀ ਪਹੁੰਚ ਚੱਲੇ ਜੀ ਆਪਾਂ। ਤੁਸੀਂ ਦੇਖ ਸਕਦੇ ਹੋ ਜਿਵੇਂ ਬੋਰਡ ਤੇ ਆਪਾਂ ਏਅਰਪੋਰਟ ਵਾਲਾ ਏਰੀਆ ਦੇ ਵਿੱਚ ਐਂਟਰ ਕਰ ਚੁੱਕੇ ਹਾਂ, ਟਰਮੀਨਲ 1, 2, 3। ਗੱਡੀ ਵਾਲਿਆਂ ਨੇ ਪੂਰੀ ਗੱਡੀ ਖਿੱਚੀ ਤੇ ਬੜੇ ਟਾਈਮ ਨਾਲ ਇੱਥੇ ਪਹੁੰਚਾਤਾ। ਮੈਂ ਸੋਚਿਆ ਨਹੀਂ ਸੀਗਾ ਵੀ ਇੰਨੀ ਜਲਦੀ ਪਹੁੰਚ ਜਾਂਗੇ। ਬੜਾ ਐਡਵਾਂਸ ਟਾਈਮ ਹੈ ਇੱਥੇ ਪਹੁੰਚਣ ਦਾ, ਮਤਲਬ ਵੀ ਮੈਨੂੰ ਇਹ ਸੀਗਾ ਵੀ 12-1 ਵਜੇ ਤੱਕ ਪਹੁੰਚਾਂਗੇ ਤੇ ਐਂਟਰ ਕਰ ਜਾਂਗੇ। ਉਸ ਤੋਂ ਬਾਅਦ ਖਾ ਪੀ ਕੇ ਆਪਣਾ 5 ਵਜੇ ਦੀ ਫਲਾਈਟ ਆਪਣੀ, 3 ਘੰਟੇ ਪਹਿਲਾਂ ਐਂਟਰ ਕਰਨਾ ਹੁੰਦਾ, ਬਟ 1 ਵਜੇ ਦੀ ਐਕਸਪੈਕਟੇਸ਼ਨ ਸੀਗੀ ਮੇਰੀ ਕਿ 1 ਵਜੇ ਪਹੁੰਚਾਂਗੇ, ਬਟ ਗੱਡੀ ਵਾਲੇ ਨੇ ਇੰਨੀ ਕੁ ਜ਼ਿਆਦਾ ਗੱਡੀ ਭਜਾਈ ਤੇ ਗੱਡੀ ਵਾਲੇ ਨੇ 2 ਘੰਟੇ 3 ਘੰਟੇ ਐਡਵਾਂਸ ਪਹੁੰਚਾਤਾ ਮੈਨੂੰ ਇੱਥੇ। ਤੇ ਹੁਣ ਆਪਾਂ ਚੱਲ ਰਹੇ ਹਾਂ ਅੰਦਰ ਨੂੰ, ਜਾਂਦੇ ਹਾਂ ਅੰਦਰ, ਕਰ ਕੁਛ ਨਹੀਂ ਸਕਦੇ, ਹੁਣ ਅੰਦਰ ਜਾ ਕੇ ਵੇਟ ਕਰਾਂਗੇ। ਕੋਈ ਮੈਂ ਫੈਮਿਲੀ ਮੈਂਬਰ ਵੀ ਨਾਲ ਨਹੀਂ ਲੈ ਕੇ ਆਇਆ ਕਿਉਂਕਿ ਮੈਂ ਵਨ ਵੇ ਟੈਕਸੀ ਕੀਤੀ ਸੀਗੀ ਬੁੱਕ, ਤੇ ਵਨ ਵੇ ਟੈਕਸੀ ਆਪਣੀ 3000 3500 ਜੀ ਹੋ ਜਾਂਦੀ ਆ ਪਟਿਆਲੇ ਤੋਂ, ਤੇ ਪਟਿਆਲੇ ਤੋਂ ਦਿੱਲੀ ਸਿੱਧੀ। ਤੇ ਮੈਨੂੰ ਇਹ ਸੀਗਾ ਵੀ ਚਲੋ ਘਰਦਿਆਂ ਨੂੰ ਕਿਉਂ ਤੰਗ ਕਰਨਾ ਐਡੇ ਲੰਬੇ ਸਫ਼ਰ ਦੇ ਵਿੱਚ। ਆ ਲਓ ਜੀ, ਪਹੁੰਚ ਗਏ ਏਅਰਪੋਰਟ ਦੇ ਬਾਹਰ, ਟਰਮੀਨਲ 3, ਜਿੱਥੋਂ ਸਾਰਿਆਂ ਦਾ ਸੁਪਨਾ ਹੁੰਦਾ। ਇੱਥੇ ਬਾਹਰ ਤੱਕ ਤਾਂ ਬੜੀ ਦੁਨੀਆ ਆਈ ਆ, ਪਰ ਹਰੇਕ ਦਾ ਸੁਪਨਾ ਹੁੰਦਾ ਕਿ ਅੰਦਰ ਜਾਈਏ। ਤੇ ਮੈਂ ਤੀਜੀ ਚੌਥੀ ਵਾਰ ਇਸ ਏਅਰਪੋਰਟ ਦੇ ਅੰਦਰ ਜਾ ਰਿਹਾ। ਗੱਡੀ 'ਚੋਂ ਉਤਰ ਕੇ ਆਪਾਂ ਸਮਾਨ ਆਪਣਾ ਕੱਢ ਲਿਆ। ਬੈਗ ਤੁਹਾਨੂੰ ਪਤਾ ਜਿਵੇਂ ਆਪਣੇ ਕੋਲ ਇੱਕ ਵੱਡਾ ਇੱਕ ਛੋਟਾ, ਤੇ ਆਪਾਂ ਉਹ ਵੱਡੀ ਟਰੋਲੀ ਜੀ ਨਹੀਂ ਚੱਕੀ, ਆਪਾਂ ਹੱਥ ਨਾਲ ਹੀ ਇਹਨਾਂ ਨੂੰ ਰੇੜ੍ਹ ਕੇ ਲੈ ਜਾਂਦੇ ਆ, ਪਹਿਲਾਂ ਵੀ ਐਵੇਂ ਤੇ ਹੁਣ ਵੀ। ਤੇ ਅੰਦਰ ਜਾਂਦੇ ਆ, ਹੁਣ ਦਿਖਾਉਂਦੇ ਆ।
10 ਵਜੇ ਨੇ ਹਜੇ ਤੇ ਆਪਣੀ 2 ਵਜੇ ਐਂਟਰੀ ਸਟਾਰਟ ਹੋਣੀ ਆ, 1:55 ਤੇ ਲਾ ਲਓ। ਦੇਖਦੇ ਹਾਂ ਸਕਰੀਨ ਤੇ ਜਾ ਕੇ ਟਾਈਮ। ਅੱਜ ਭੀੜ ਕੋਈ ਖਾਸ ਨਹੀਂ ਹੈਗੀ ਵੈਸੇ, ਖਾਲੀ ਪਿਆ ਏਅਰਪੋਰਟ। ਅੱਗੇ ਤਾਂ ਇਸ ਟਾਈਮ ਇੱਥੇ ਗੱਚ ਗੱਚ ਹੋਈ ਪਈ ਹੁੰਦੀ ਸੀਗੀ, ਹੁਣ ਜ਼ਿਆਦਾ ਲਾ ਲਓ ਕੈਨੇਡਾ ਨੇ ਵੀਜ਼ੇ ਬੰਦ ਕਰਕੇ ਉਹਦੇ ਕਰਕੇ ਟ੍ਰੈਂਡ ਘਟ ਗਿਆ। ਲੱਗੇ ਆ ਜੀ ਲਾਈਨ 'ਚ ਤੇ ਕਰ ਗਏ ਜੀ ਐਂਟਰ ਆਪਾਂ। ਇਹ ਜਿਹੜੇ ਗੇਟ ਤੋਂ ਅੰਦਰ ਆਉਣ ਦਾ ਸਾਰਿਆਂ ਦਾ ਦਿਲ ਕਰਦਾ, ਤੇ ਇਹ ਅੰਦਰ ਐਂਟਰ ਕਰਕੇ ਇੱਥੇ ਐਵੇਂ ਸਕਰੀਨ ਲੱਗੀ ਹੋਈ ਆ, ਸਕਰੀਨ ਦੇ ਉੱਪਰ ਆਪਣੀ ਫਲਾਈਟ ਚੈੱਕ ਕਰ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਇੱਥੇ ਫਲਾਈਟ ਚੈੱਕ ਕਰਨ ਦਾ, ਦੇਖੋ ਉਲਝਣਬਾਜ਼ੀ ਬੜੀ ਹੋ ਜਾਂਦੀ ਹੈ ਇੱਥੇ, ਆਪਣੀ ਫਲਾਈਟ ਦਾ ਟਾਈਮ ਪਤਾ ਹੋਣਾ ਚਾਹੀਦਾ ਆਪਾਂ ਨੂੰ। ਤੇ ਜਿਵੇਂ ਮੇਰੀ ਫਲਾਈਟ ਦਾ ਟਾਈਮ ਹੈਗਾ 4:55 ਮਾਰਨਿੰਗ ਦਾ, ਤੇ ਇੱਥੇ ਤੁਸੀਂ ਆਪਣਾ ਟਾਈਮਿੰਗ ਵਾਲੀ ਜਿਹੜੀ ਆਪਣਾ ਸਭ ਤੋਂ ਫਰੰਟ ਦੇ ਵਿੱਚ ਰੋ ਆ, ਇੱਥੇ ਤੁਸੀਂ ਆਪਣਾ ਇਹ ਟਾਈਮਿੰਗ ਵਾਲੀ ਦੋ ਰੋ ਦੇ ਵਿੱਚ ਆਪਣਾ 4:55 ਵਾਲੀ ਲਾਈਨ ਲੱਭ ਲਓ। ਜਿਵੇਂ ਉਹ ਦੇਖੋ ਮੇਰੀ ਆਪਣਾ ਇਹ 4:55 ਵਾਲੀ ਲਾਈਨ ਇਹ ਰਹੀ, ਉਹ ਸਭ ਤੋਂ ਪਹਿਲੇ ਨੰਬਰ ਤੇ ਆਪਣਾ 4:55 ਦੇ ਵਿੱਚ ਪੈਰਿਸ ਦੀ ਆ, ਜਿਹੜਾ E ਤੇ A number, ਉਹਦੇ ਤੋਂ ਮੇਰੇ ਤੋਂ ਐਂਟਰੀ ਹੋਣੀ ਆ। ਹਜੇ ਚੈੱਕ ਇਨ ਸਟਾਰਟ ਨਹੀਂ ਹੋਇਆ ਕਿਉਂਕਿ ਟਾਈਮ ਕਾਫੀ ਜਲਦੀ ਆ। ਤੇ ਜਦੋਂ ਇੱਥੇ ਚੈੱਕ ਇਨ ਸਟਾਰਟ ਹੋ ਗਿਆ, ਉਦੋਂ ਇੱਥੇ ਆ ਜਾਂਦਾ ਕਿ ਆਪਾਂ ਨੇ ਕਿੱਥੇ ਜਾਣਾ। ਉਸ ਤੋਂ ਬਾਅਦ ਫਿਰ ਇਹ ਬਣੇ ਹੁੰਦੇ ਨੇ E, F, C, D, A, B, ਇਹ ਬਣੇ ਹੁੰਦੇ ਨੇ। ਤੇ ਇਹਨਾਂ ਤੋਂ ਜਾ ਕੇ ਆਪਾਂ ਨੇ ਆਪਣਾ ਬੋਰਡਿੰਗ ਪਾਸ ਲੈ ਕੇ, ਬੈਗ ਜਮ੍ਹਾਂ ਕਰਾ ਕੇ ਇੱਥੋਂ ਆਪਾਂ ਨੇ ਐਂਟਰ ਕਰ ਜਾਣਾ ਹੁੰਦਾ ਅੱਗੇ।
ਤੇ ਬਾਕੀ ਜਿਹੜਿਆਂ ਨੂੰ ਪ੍ਰੋਬਲਮ ਹੁੰਦੀ ਆ ਤੁਰਨ ਫਿਰਨ ਦੇ ਵਿੱਚ, ਉਹਨਾਂ ਲਈ ਇਹ ਵੀਲ ਚੇਅਰ ਵਾਲੀ ਆਪਣਾ ਉਹ ਹੁੰਦੀ ਆ ਫੈਸਿਲਿਟੀ, ਟਿਕਟ ਦੇ ਵਿੱਚ ਇਨਕਲੂਡ ਕਰ ਸਕਦੇ ਹਾਂ ਆਪਾਂ ਫ੍ਰੀ ਆਫ ਕੋਸਟ। ਉਹ ਦੇਖੋ ਉਧਰ ਡੋਮੈਸਟਿਕ ਡਿਪਾਰਚਰ, ਉਧਰੋਂ ਹੀ ਐਂਟਰ ਕਰ ਜਾਂਗੇ ਆਪਾਂ। ਬਾਕੀ ਇਹ ਮਸ਼ੀਨਸ ਲੱਗੀਆਂ ਨੇ, ਇੱਥੋਂ ਵੀ ਆਪਾਂ ਚੈੱਕ ਇਨ ਕਰ ਸਕਦੇ ਹਾਂ। ਆਪਾਂ ਵੇਟ ਕਰਦੇ ਹਾਂ ਜੀ ਹਜੇ ਇੱਥੇ ਅੰਦਰ। ਜੈਕਟ ਪਾਈ ਹੈ ਜੀ ਮੈਂ ਫਿਲਹਾਲ, ਕਿਉਂਕਿ ਮੌਸਮ ਥੋੜ੍ਹਾ ਜਿਹਾ ਰਾਤ ਨੂੰ ਠੰਡਾ ਹੋ ਜਾਂਦਾ। ਐਨੀ ਠੰਡ ਵੀ ਨਹੀਂ ਵੈਸੇ, ਪਰ ਤੁਹਾਨੂੰ ਪਤਾ ਜੈਕਟ ਪਾਣੀ ਜ਼ਰੂਰੀ ਕਿਉਂ ਆ, ਕਿਉਂਕਿ ਆਪਣਾ weight over ਹੁੰਦਾ ਤੇ ਆਪਾਂ ਨੂੰ ਇਹ ਹੁੰਦਾ ਕਿ ਕੱਪੜੇ ਜਿੰਨੇ ਜ਼ਿਆਦਾ ਪਾ ਲਈਏ, ਉਹਦੇ ਨਾਲ ਆਪਣਾ weight cover ਹੋ ਜਾਏਗਾ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ, ਕਿਲੋ 1.5 ਕਿਲੋ, ਅੱਧਾ ਕਿਲੋ, ਪੌਣਾ ਕਿਲੋ ਐਵੇਂ ਕਵਰ ਹੋ ਜਾਂਦਾ ਆਪਣਾ ਜੈਕਟ ਵਗੈਰਾ ਨਾਲ। ਤੇ ਬਾਕੀ ਮੇਰਾ weight ਛੋਟੇ ਬੈਗ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਤੇ ਵੱਡੇ ਦੇ ਵਿੱਚ ਪੂਰਾ ਕਰ ਲਿਆ ਸੀਗਾ ਮੈਂ। ਛੋਟੇ ਬੈਗ ਦਾ weight ਵੈਸੇ 90% ਕਰਦੇ ਨਹੀਂ ਹੁੰਦੇ ਚੈੱਕ, ਅਗਰ ਚੈੱਕ ਕਰ ਲਿਆ ਫਿਰ ਚੱਕਰ ਪਏਗਾ 3 ਕੁ ਕਿਲੋ weight ਜ਼ਿਆਦਾ, ਤੇ ਅਗਰ ਨਾ ਚੈੱਕ ਕੀਤਾ ਫਿਰ ਦੇਖਦੇ ਹਾਂ, ਫਿਰ ਲੰਘ ਜਾਂਗੇ ਐਵੇਂ। ਤੁਹਾਨੂੰ ਦਵਾਂਗੇ ਅਪਡੇਟ weight check ਹੋਣ ਤੋਂ ਬਾਅਦ। ਟੋਇਲਟ ਲੱਭਦਾ ਫਿਰਦਾ ਜੀ ਟਾਈਮ ਪਾਸ ਕਰਨ ਲਈ। ਇਧਰੋਂ ਇਮੀਗ੍ਰੇਸ਼ਨ ਸਿਕਿਉਰਿਟੀ ਚੈੱਕ ਹੋ ਜਾਂਦਾ ਤੇ ਸਾਹਮਣੇ ਉਧਰੋਂ ਟੋਇਲਟ ਦੇਖ ਰਿਹਾ ਜੀ ਮੈਂ। ਟਾਈਮ ਪਾਸ ਕਰਨਾ ਜੀ, ਕੀ ਕਰੀਏ ਹੁਣ। ਹਜੇ 10:30, 10:45 ਹੋਏ ਨੇ ਤੇ ਟਾਈਮ ਪਾਸ ਕਰਨਾ ਆਪਾਂ ਨੇ 2 ਵਜੇ ਤੱਕ। 2 ਵਜੇ ਐਂਟਰੀ ਸਟਾਰਟ ਹੋਣੀ ਹੈ, 1:30, 2 ਵਜੇ। ਬੜਾ ਔਖਾ ਜੀ ਵੇਟ ਕਰਨਾ ਏਅਰਪੋਰਟ ਤੇ। 10 ਵਜੇ ਦਾ ਪਹੁੰਚਿਆ ਹੋਇਆ ਤੇ 12 ਵੱਜ ਗਏ, 2 ਘੰਟੇ ਬਾਹਰ ਇੱਥੇ ਵਿਦਆਊਟ ਚੈੱਕ ਇਨ। ਅੰਦਰ ਜਾ ਕੇ ਫਿਰ ਵੀ ਟਾਈਮ ਪਾਸ ਵਧੀਆ ਹੋ ਜਾਂਦਾ, ਬਾਹਰ ਨਹੀਂ ਇੱਥੇ ਟਾਈਮ ਪਾਸ ਵਧੀਆ ਹੁੰਦਾ। ਤੇ ਹਜੇ ਤੱਕ ਚੈੱਕ ਇਨ ਸਟਾਰਟ ਨਹੀਂ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸਕਰੀਨ, ਹੁਣੇ ਦੇਖ ਕੇ ਹਟੇ, 12 ਵੱਜ ਕੇ 2 ਮਿੰਟ ਹੋ ਗਏ, ਬਟ ਚੈੱਕ ਇਨ ਸਟਾਰਟ ਨਹੀਂ ਹੋਇਆ ਹਜੇ। ਹਜੇ ਵੀ ਇੱਥੇ ਮਤਲਬ ਗੇਟ ਨੰਬਰ ਲਿਖਿਆ ਆ ਰਿਹਾ ਕਿ ਪੰਕਤੀ ਕਿਹੜੀ ਆ, ਆਪਣਾ ਪੰਕਤੀ ਮਤਲਬ ਰੋ ਕਿਹੜੀ 'ਚ ਜਾਣਾ ਆਪਾਂ ਨੇ, ਬਟ ਚੈੱਕ ਇਨ ਹਜੇ ਸਟਾਰਟ ਨਹੀਂ ਹੋਇਆ। ਉੱਥੇ ਗਿਆ ਵੀ ਸੀਗਾ ਲਾਈਨ 'ਚ ਲੱਗਣ ਤੇ ਉਹ ਕਹਿੰਦੇ ਹਜੇ ਸਟਾਰਟ ਨਹੀਂ ਹੋਇਆ, ਵੀ ਜਦੋਂ ਸਟਾਰਟ ਹੋਏਗਾ ਉਦੋਂ ਆਇਓ। ਹਜੇ ਹੋਰ ਫਲਾਈਟ ਵਾਲੇ ਲੱਗੇ ਹੋਏ ਸੀਗੇ ਜਿਹੜੀਆਂ ਪਹਿਲਾਂ ਜਾ ਰਹੀਆਂ ਨੇ। ਬਾਕੀ ਇੱਥੇ ਤੁਸੀਂ ਲਾਈਨ ਤੋਂ ਵੀ ਬਚ ਸਕਦੇ ਹੋ, ਲਾਈਨ ਬੜੀ ਲੰਬੀ ਹੁੰਦੀ ਆ। ਇੱਥੇ 500-500 ਰੁਪਏ ਦੇ ਵਿੱਚ, 300-300 ਰੁਪਏ ਦੇ ਵਿੱਚ ਆਪਣਾ ਬੜੇ ਬੰਦੇ ਫਿਰਦੇ ਨੇ ਜਿਹੜੇ ਕਹਿੰਦੇ ਨੇ ਤੁਹਾਨੂੰ ਲਾਈਨ ਟਪਾ ਦਾਂਗੇ। ਏਅਰ ਇੰਡੀਆ ਇਹ, ਏਅਰ ਇੰਡੀਆ ਦੇ ਵਿੱਚ ਐਵੇਂ ਚੱਲਦਾ ਕੰਮ। 300-400 ਰੁਪਈਆ ਦੇ ਕੇ ਤੁਸੀਂ ਬਚ ਸਕਦੇ ਹੋ, ਤੁਹਾਨੂੰ ਸਿੱਧਾ ਲਾਈਨ ਟਪਾ ਕੇ ਅੱਗੇ ਚੈੱਕ ਇਨ ਕਰਾ ਦੇਣਗੇ, ਕਿਉਂਕਿ ਤੁਹਾਨੂੰ ਪਤਾ ਇੰਡੀਆ ਇੱਥੇ ਸਾਰਾ ਕੁਝ ਚੱਲਦਾ। ਬੋਰਡਿੰਗ ਪਾਸ ਮਿਲ ਗਏ ਜੀ, ਇਮੀਗ੍ਰੇਸ਼ਨ ਦੀ ਲਾਈਨ 'ਚ ਲੱਗੇ ਹਾਂ।
ਲਓ ਜੀ ਮਿੱਤਰੋ, immigration clear, security check clear. ਤੇ ਗਰਮੀ ਸੀਗੀ ਥੋੜ੍ਹੀ ਜਿਹੀ, ਜੈਕਟ ਮੈਂ ਕੱਢ ਕੇ ਉੱਥੇ ਟੰਗ ਲਈ ਤੇ ਹੁਣ ਚੱਲੇ ਆ ਅੰਦਰ ਨੂੰ। ਇਹ ਐਵੇਂ ਇੱਥੇ ਲਿਖੇ ਹੁੰਦੇ ਨੇ ਗੇਟ 1 ਟੂ 26। ਤੇ ਸਮੂਥ ਸੀਗਾ, ਮਤਲਬ ਕੋਈ ਐਡਾ ਡਿਫੀਕਲਟ ਨਹੀਂ ਹੁੰਦਾ। ਜਦੋਂ ਵੀ ਆਪਾਂ ਪਹਿਲੀ ਵਾਰ ਟਰੈਵਲ ਕਰਦੇ ਹਾਂ, ਆਪਾਂ ਨੂੰ ਲੱਗਦਾ ਹੁੰਦਾ ਕਿ ਪਤਾ ਨਹੀਂ ਕੀ ਪੁੱਛਣਗੇ, ਕਿ ਕੁਛ ਨਹੀਂ। ਮਤਲਬ ਪਹਿਲੀ ਵਾਰ ਜਦੋਂ ਮੈਂ ਟਰੈਵਲ ਕੀਤਾ ਸੀਗਾ ਕੈਨੇਡਾ, ਹੈ ਨਾ, ਉਦੋਂ ਕੁਛ ਵੀ ਨਹੀਂ ਪੁੱਛਿਆ ਸੀਗਾ। ਉਦੋਂ ਤਾਂ ਈਵਨ ਇਹ ਮਤਲਬ ਨਾਮ ਤੱਕ ਨਹੀਂ ਪੁੱਛਿਆ ਸੀਗਾ, ਹੋਰ ਤਾਂ ਪੁੱਛਣਾ ਹੀ ਕੀ ਹੈ। ਇਸ ਵਾਰ ਉਹਨੇ ਪੁੱਛਿਆ, ਫੋਟੋ ਖਿੱਚੀ, ਫਾਦਰ ਦਾ ਨੇਮ ਕੀ ਹੈ ਕਹਿੰਦਾ, ਤੇ ਵਰਕ ਪਰਮਿਟ ਤੇ ਚੱਲਿਆ ਕਹਿੰਦਾ, ਮੈਂ ਕਿਹਾ ਯੈਸ। ਤੇ ਬਸ ਉਹਨੇ ਆਪਣਾ ਚੈੱਕ ਕੀਤਾ ਤੇ ਭੇਜ ਦਿੱਤਾ। ਹੁਣ ਚੱਲੇ ਆ ਇੱਧਰ ਨੂੰ। ਗੇਟ ਨੰਬਰ ਉਹ ਦੇਖੋ, ਹਰੇਕ ਮੋੜ ਤੇ ਲਿਖਿਆ ਹੁੰਦਾ ਜਿਵੇਂ ਕਿ ਕਿਹੜਾ ਗੇਟ ਨੰਬਰ ਕਿੱਧਰ ਨੂੰ ਆ। ਆਪਾਂ ਆਪਣੇ ਬੋਰਡਿੰਗ ਪਾਸ ਤੇ ਮੈਂ ਤੁਹਾਨੂੰ ਦਿਖਾਉਂਦਾ। ਇਹ ਦੇਖੋ, ਆ ਬੋਰਡਿੰਗ ਪਾਸ ਨਾ, ਇਹਦੇ ਤੇ ਆ ਲਿਖਿਆ ਗੇਟ 20। ਉਹ ਦੇਖੋ ਉਧਰ ਸਾਹਮਣੇ ਲਿਖਿਆ ਹੁੰਦਾ ਗੇਟ 1 ਟੂ 26। ਆਪਾਂ 20 ਤੇ ਜਾਣਾ ਤੇ ਉਹ ਚੀਜ਼ ਫੋਲੋ ਕਰੀ ਜਾਣੀ ਆ। ਹੁਣ ਅੱਗੇ ਤੁਹਾਨੂੰ ਮੈਂ ਦਿਖਾਉਂਦਾ ਕੀ ਆਂਦਾ। ਇੱਥੋਂ ਐਵੇਂ ਆ ਗਏ ਆਪਾਂ। ਇੱਧਰ ਸਿਕਿਉਰਿਟੀ ਚੈੱਕ ਵੈਸੇ ਇੱਧਰ ਹੋ ਰਿਹਾ ਜ਼ਿਆਦਾਤਰ, ਉਹ ਕੁਛ ਕੁ ਨਵੇਂ ਪਾਉਣੇ ਨੇ ਉੱਧਰ, ਆਪਾਂ ਉੱਧਰ ਕਰਾ ਕੇ ਆਏ ਆ। ਤੇ ਇੱਥੋਂ ਬਸ ਉਹ ਉੱਧਰ ਐਂਟਰ ਕਰ ਜਾਣਾ, ਡਿਊਟੀ ਫ੍ਰੀ ਆ ਜਾਂਦਾ ਅੱਗੇ। ਤੇ ਆਪਾਂ ਲਾਉਂਜ 'ਚ ਚੱਲਾਂਗੇ ਹੁਣ, ਕਿਉਂਕਿ 1 ਵੱਜ ਕੇ 4 ਮਿੰਟ ਹੋਏ ਨੇ ਹਜੇ ਤੇ ਆਪਣੇ ਕੋਲ ਟਾਈਮ ਪਿਆ ਆਲਮੋਸਟ 4 ਘੰਟੇ ਦਾ। ਤੇ ਆਪਾਂ 4 ਘੰਟੇ ਕਿਤੇ ਬਾਹਰ ਬੈਠਣ ਨਾਲੋਂ ਲਾਉਂਜ 'ਚ ਬੈਠਾਂਗੇ ਉੱਥੇ। ਇੱਧਰ ਨੂੰ ਚੱਲੇ ਆਪਾਂ ਲਾਉਂਜ 'ਚ। ਇਹ ਦੇਖੋ ਜੀ, ਇੱਥੋਂ ਐਵੇਂ ਅੰਦਰ ਡਿਊਟੀ ਫ੍ਰੀ ਆਪਾਂ ਜਾ ਸਕਦੇ ਹਾਂ ਗੇਟਸ ਦੇ ਵਿੱਚ। ਤੇ ਮਤਲਬ ਵੈਸੇ ਚੈੱਕ ਇਨ ਇੱਧਰੋਂ ਹੁੰਦਾ ਹੁੰਦਾ, ਮੇਰਾ ਉੱਧਰੋਂ ਸਾਈਡ ਤੋਂ ਹੋਇਆ ਕਿਉਂਕਿ ਇੱਧਰ ਰਸ਼ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਉਹਨਾਂ ਨੇ ਉੱਧਰ ਸਾਈਡ ਤੇ ਨਵੇਂ ਬਣਾਏ ਨੇ, ਉੱਥੇ ਭੇਜਤਾ ਸੀਗਾ। ਆਹ ਦੇਖੋ ਦਿੱਲੀ ਡਿਊਟੀ ਫ੍ਰੀ, ਇੱਥੇ ਸਾਰਾ ਸਮਾਨ ਇਹ ਡਿਊਟੀ ਫ੍ਰੀ ਹੁੰਦਾ, ਦਾਰੂ A to Z ਕੁਛ ਮਰਜ਼ੀ ਆਪਾਂ ਨਾਲ ਕੈਰੀ ਕਰ ਸਕਦੇ ਹਾਂ। ਤੇ ਵਧੀਆ ਸਮਾਨ ਆ, ਵਧੀਆ ਸਿਸਟਮ ਹੁੰਦਾ, ਬਾਏ ਕਰੋ ਤੇ ਲੈ ਕੇ ਜਾਓ। ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ, ਜਿਹੜੀ ਬਿਨਾਂ ਜ਼ਰੂਰਤ ਤੋਂ ਕੁਝ ਵੀ ਨਾ ਖਰੀਦੋ ਕਦੇ ਵੀ। ਪਰਫਿਊਮਸ ਇੱਧਰ ਵੱਡੇ ਵੱਡੇ ਬ੍ਰਾਂਡ ਸਾਰੇ ਹੁੰਦੇ ਨੇ। ਇਹ ਦੇਖੋ, ਐਵੇਂ ਸਾਰੇ ਇੱਧਰੋਂ ਆ ਰਹੇ ਆ ਤੇ ਐਵੇਂ ਬਸ ਇਹ ਆਪਣੇ ਆਪ ਪਤਾ ਲੱਗੀ ਜਾਂਦਾ ਆਪਣੇ ਆਪ ਸਾਰਿਆਂ ਨੂੰ ਫੋਲੋ, ਜਿੱਧਰ ਨੂੰ ਸਾਰੇ ਜਾ ਰਹੇ ਨੇ ਉੱਧਰ ਨੂੰ ਜਾਈ ਜਾਣਾ ਹੁੰਦਾ। ਕੋਈ ਬਹੁਤੀ ਵੱਡੀ ਗੱਲ ਨਹੀਂ। ਮੈਂ ਲਾਸਟ ਵਲੌਗ ਦੇ ਵਿੱਚ ਵੀ ਦੱਸਿਆ ਸੀਗਾ ਜਦੋਂ ਮੈਂ ਪਹਿਲੀ ਵਾਰ ਗਿਆ ਕੈਨੇਡਾ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਜਾ ਕੇ। ਕੁਛ ਚੀਜ਼ਾਂ ਇਹਦੇ ਵਿੱਚ ਨਹੀਂ ਦੱਸੀਆਂ ਜਾਣੀਆਂ, ਕੁਛ ਚੀਜ਼ਾਂ ਉਹਦੇ ਵਿੱਚ ਮਤਲਬ ਨਹੀਂ ਦੱਸੀਆਂ ਗਈਆਂ ਸੀਗੀਆਂ ਜੋ ਅੱਜ ਦੱਸ ਦਾਂਗਾ। ਇਹ ਸਾਰਾ ਮਤਲਬ ਵੀ ਡਿਪੈਂਡ ਕਰਦਾ ਹੁੰਦਾ ਕਿ ਆਪਣੇ ਅੱਗੇ ਸਿਚੁਏਸ਼ਨ ਕਿਵੇਂ ਦੀ ਆ, ਉਸ ਤਰੀਕੇ ਨਾਲ ਮੈਂ ਨੌਲੇਜ ਦੇਈ ਜਾਂਦਾ ਹੁੰਦਾ। ਮੈਂ ਲਿਖਿਆ ਨਾ ਲਾਉਂਜ, ਆਪਾਂ ਲਾਉਂਜ 'ਚ ਜਾਣਾ। ਮੇਰੇ ਯਾਦ ਆ ਲਾਸਟ ਟਾਈਮ ਉੱਪਰ ਜਾ ਕੇ ਮਤਲਬ ਗਏ ਸੀਗੇ, ਉਹੀ ਲਾਉਂਜ 'ਚ ਆਪਾਂ ਦੁਬਾਰਾ ਚੱਲਾਂਗੇ। ਵਧੀਆ ਸੀਗਾ ਉੱਥੇ ਖਾਣਾ ਪੀਣਾ। ਇਹ ਬ੍ਰਾਂਡ ਹੁੰਦੇ ਨੇ ਦੇਖੋ, ਵਿਕਟੋਰੀਆ ਸੀਕਰੇਟ, ਬੈਲੀ, ਐਥੋਸ, ਇਹ ਸਾਰੇ ਡਿਊਟੀ ਫ੍ਰੀ ਨੇ। ਡਿਊਟੀ ਫ੍ਰੀ ਦਾ ਮਤਲਬ ਹੁੰਦਾ ਕਿ ਆਪਾਂ ਨੂੰ ਟੈਕਸ ਨਹੀਂ ਲੱਗਦਾ। ਇਹ ਟੈਕਸ ਫ੍ਰੀ ਜਗ੍ਹਾ ਹੁੰਦੀ ਆ। ਬਾਕੀ ਸੇਲ ਸੂਲ ਲੱਗੀ ਹੁੰਦੀ ਆ ਮਾੜੀ ਮੋਟੀ, ਡਿਪੈਂਡ ਕਰਦਾ ਟਾਈਮ ਟੂ ਟਾਈਮ।
ਦੋ ਰਸਤੇ ਨੇ ਇੱਥੋਂ ਉੱਪਰ ਜਾਣ ਦੇ। ਆਪਾਂ ਜੇ ਮਤਲਬ ਵੀ ਇੱਧਰੋਂ ਐਸਕੇਲੇਟਰ ਤੋਂ ਵੀ ਜਾ ਸਕਦੇ ਹਾਂ ਆਪਾਂ, ਇਹ ਲਿਫਟ ਤੋਂ ਵੀ ਜਾ ਸਕਦੇ ਹਾਂ। ਆਪਾਂ ਪ੍ਰੈਫਰ ਕਰਾਂਗੇ ਐਸਕੇਲੇਟਰ। ਤੇ ਮੈਂ ਲਾਸਟ ਟਾਈਮ ਵੀ ਇੱਥੋਂ ਹੀ ਗਿਆ ਸੀਗਾ। ਉੱਪਰ ਉਹ ਐਨ ਕਾਲਮ ਲਾਉਂਜ ਜਿਹਦੇ ਵਿੱਚ ਆਪਾਂ ਨੇ ਜਾਣਾ। ਮੌਸਮ ਇੰਡੀਆ 'ਚ ਤਾਂ ਵੈਸੇ ਕਾਫੀ ਗਰਮ ਹੋ ਚੁੱਕਿਆ। ਦਿਨ 'ਚ ਇੱਥੇ ਟੈਂਪਰੇਚਰ 30-32 ਤੱਕ ਜਾ ਰਿਹਾ। ਕੈਨੇਡਾ ਦੇ ਵਿੱਚ ਇਹ ਹਾਈਐਸਟ ਟੈਂਪਰੇਚਰ ਆ, ਮਤਲਬ ਵੀ ਬਰੈਂਪਟਨ ਮਿਸੀਸਾਗਾ ਏਰੀਆ ਦਾ ਜਾਂ ਨਾਇਗਰਾ ਏਰੀਆ ਦਾ। ਮੈਂ ਲਾਸਟ ਈਅਰ ਮਤਲਬ ਗਰਮੀਆਂ ਦੇ ਵਿੱਚ ਨਾਇਗਰਾ ਸੀਗਾ ਤੇ ਜਦੋਂ ਮੈਂ ਗਿਆ ਨਵਾਂ ਮਈ, ਜੂਨ, ਜੁਲਾਈ ਤੱਕ ਮੈਂ ਨਾਇਗਰਾ ਸੀਗਾ। ਅਗਸਤ 'ਚ ਮੈਂ ਇੱਧਰ ਆ ਗਿਆ ਸੀਗਾ। ਤੇ ਇੱਥੇ ਹੁਣ ਗਰਮੀ ਜਿਹੀ ਫੀਲ ਹੋ ਰਹੀ ਸੀ ਕਿ ਮੈਂ ਜੈਕਟ ਕੱਢ ਲਈ, ਅੱਗੇ ਜ਼ਰੂਰਤ ਪੈਗੀ ਤਾਂ ਪਾ ਲਾਂਗੇ ਆਪਾਂ। ਇੱਧਰੋਂ ਜਾਣਾ ਆਪਾਂ ਨੇ। ਉਹ ਦੇਖੋ ਲਾਈਨ ਲੱਗੀ ਆ, ਉੱਥੇ ਲਾਈਨ 'ਚ ਲੱਗ ਕੇ ਆਪਾਂ ਐਂਟਰ ਕਰਕੇ ਅੰਦਰ ਖਾਵਾਂਗੇ ਪੀਵਾਂਗੇ, ਫੋਨ ਚਾਰਜ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ। ਤੇ ਵਧੀਆ ਸਿਸਟਮ ਆ। ਖਾ ਪੀ ਕੇ ਰੱਜ ਕੇ ਫਿਰ ਆਪਾਂ ਅੱਗੇ ਗੇਟ ਕੋਲ ਜਾ ਕੇ ਬਹਿ ਜਾਂਗੇ ਤੇ ਉੱਥੋਂ ਆਪਾਂ ਐਂਟਰ ਕਰ ਜਾਂਗੇ। ਤੁਹਾਨੂੰ ਦਿਖਾਈ ਜਾਵਾਂਗਾ ਜਿਵੇਂ ਜਿਵੇਂ ਮੈਂ ਜੋ ਜੋ ਕਰ ਰਿਹਾ ਹਨਾ। ਕੁਛ ਚੀਜ਼ਾਂ ਵਿੱਚੋਂ ਮਿਸ ਹੋ ਜਾਂਦੀਆਂ ਨੇ, ਜਿਵੇਂ ਹੁਣ ਸਿਕਿਉਰਿਟੀ ਚੈੱਕ 'ਤੇ ਜਾਂ ਇਮੀਗ੍ਰੇਸ਼ਨ 'ਤੇ ਵੀਡੀਓ ਵਗੈਰਾ ਅਲਾਊਡ ਨਹੀਂ ਹੁੰਦੀ, ਸੋ ਉੱਥੇ ਅਵੋਇਡ ਕਰ ਦਿੰਦਾ ਹੁੰਦਾ ਮੈਂ ਵੀਡੀਓ, ਕੋਈ ਕਵੇ ਹੀ ਨਾ, ਬੈਟਰ ਇਹ ਆ। ਆਪਾਂ ਹੁਣ ਇਹ ਲਾਈਨ 'ਚ ਲੱਗਦੇ ਹਾਂ। ਇਹ ਕਾਰਡ ਹੁੰਦਾ ਲਾਈਕ SBI ਦਾ ਸਭ ਤੋਂ ਪ੍ਰੀਮੀਅਮ ਕਾਰਡ ਆ ਇਹ। ਤਕਰੀਬਨ ਇਹਦੀ 6800 ਰੁਪਈਆ ਐਨੂਅਲੀ ਫੀਸ ਹੁੰਦੀ ਆ। ਮੇਰਾ ਇਹ ਨੈਕਸਟ ਈਅਰ ਮਾਰਚ ਦੇ ਵਿੱਚ ਐਕਸਪਾਇਰ ਹੋਣਾ। ਇੱਥੇ ਆ ਗਏ ਜੀ ਆਪਾਂ ਅੰਦਰ। ਉਹ ਆਪਾਂ ਰੱਖਤਾ ਬੈਗ, ਉਹ ਲੱਗੀ ਆ ਸਕਰੀਨ। ਇੱਥੇ ਆਪਾਂ ਸਟੇਟਸ ਚੈੱਕ ਕਰਨਾ। ਉਹ ਨੀਚੇ 455 ਤੇ ਜਿਵੇਂ ਪੈਰਿਸ ਦੀ ਹੈਗੀ ਆ 20A ਤੇ। ਤੇ ਇੱਧਰ ਇਹ ਸਾਰਾ ਬਫੇ ਲੱਗਿਆ, ਇੱਧਰ ਵੀ, ਉਹ ਉੱਧਰ ਵੀ ਸਾਰਾ ਕੁਝ ਵੈਜ ਨਾਨ ਵੈਜ ਕੁਝ ਵੀ ਖਾ ਸਕਦੇ ਹਾਂ ਆਪਾਂ। ਉਹ ਉੱਧਰ ਡਰਿੰਕਸ ਵਾਲਾ ਕਾਊਂਟਰ ਹੈ, ਕੋਈ hard drink, cold drink, soft drink ਕੁਝ ਵੀ ਪੀ ਸਕਦੇ ਆਪਾਂ ਉੱਥੇ। ਤੇ ਇੱਧਰ ਮਿੱਠਾ ਵਗੈਰਾ। ਤੇ ਹੁਣ ਆਪਾਂ ਪਾਉਂਦੇ ਹਾਂ, ਪਾ ਕੇ ਫਿਰ ਆਪਾਂ ਦੇਖਦੇ ਹਾਂ। ਇਹ ਲਿਆਇਆ ਜੀ ਮੈਂ ਥੋੜ੍ਹੇ ਜਿਹੇ ਚੌਲ ਪਾ ਕੇ, ਓਲਿਵਸ, ਬਲੈਕ ਓਲਿਵਸ, ਨਾਲ ਫੈਂਟਾ। ਖਾ ਕੇ ਦੇਖਦੇ ਹਾਂ। ਪਿਛਲੀ ਵਾਰ ਤਾਂ ਟੇਸਟ ਵਧੀਆ ਲੱਗਿਆ ਸੀਗਾ, ਇਸ ਵਾਰ ਸਬਜ਼ੀ ਮੈਨੂੰ ਕੋਈ ਇੰਨੀ ਵਧੀਆ ਨਹੀਂ ਲੱਗੀ। ਥੋੜ੍ਹੀ ਜਿਹੀ ਰਾਜਮਾ ਦੀ ਪਾ ਕੇ ਲਿਆਇਆ, ਥੋੜ੍ਹੀ ਜਿਹੀ ਇਹ ਪਨੀਰ ਦੀ ਆ, ਇੱਕ ਇਹ ਮਿਕਸ ਜਿਹੀ ਆ, ਪਤਾ ਨਹੀਂ ਕਾਹਦੀ ਆ।
अभी भी वो करवाना चाहते हैं कि पढ़ के बताओ।
ਆ ਮਿੱਠਾ ਲਿਆਇਆ ਜੀ ਖਾਣ ਲਈ, ਚਾਕਲੇਟ ਬਰਾਊਨੀ, ਬਲੂਬੈਰੀ ਕੇਕ, ਬੇਸਣ ਦੀ ਬਰਫੀ, ਇਹ ਕੇਕ ਆ ਰੈਸਿਨ ਤੇ ਮਖਾਣੇ ਨੇ। ਦੇਖਦੇ ਹਾਂ ਕੀ ਕੀ ਸਵਾਦ ਲੱਗਦਾ। ਵੈਸੇ ਤਾਂ ਜੋ ਪਹਿਲਾਂ ਖਾਧਾ ਸਾਰਾ ਕੁਝ ਹੀ ਸਵਾਦ ਲੱਗਿਆ। ਪਿਛਲੀ ਵਾਰ ਵੀ, ਲਾਸਟ ਟਾਈਮ ਵੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੀਗਾ ਤੇ ਸਾਰਾ ਕੁਝ ਹੀ ਸਵਾਦ ਸੀਗਾ। ਹੁਣ ਦੇਖਦੇ ਹਾਂ। ਸੋ ਖਾਣਾ ਖਾ ਕੇ ਦੇਖਿਆ ਕਿ ਇਹ ਤਾਂ ਵਧੀਆ। ਇਹ ਲਓ ਜੀ, ਪਹਿਲਾਂ ਟਰਾਈ ਕਰਦੇ ਹਾਂ ਰੈਸਿਨ ਕੇਕ ਦਾ।
ਬਾਕੀ ਬਹੁਤ ਵਧੀਆ। ਹੁਣ ਟਰਾਈ ਕਰਦੇ ਹਾਂ ਜੀ ਆਪਾਂ ਬਰਾਊਨੀ, ਚਾਕਲੇਟ ਬਰਾਊਨੀ। ਇਹ ਵੀ ਬਹੁਤ ਸਵਾਦ ਆ, ਬਸ ਥੋੜ੍ਹਾ ਜਿਹਾ ਮਿੱਠਾ ਘੱਟ ਆ ਇਹਦੇ 'ਚ। ਜੇ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਹੋ ਫਿਰ ਇਹ ਠੀਕ ਆ। ਮੈਂ ਜਿਵੇਂ ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਪਸੰਦ ਕਰਦਾ, ਮੈਨੂੰ ਇਹ ਥੋੜ੍ਹਾ ਜਿਹਾ ਕੌੜਾ ਲੱਗਿਆ ਕਿਉਂਕਿ ਚਾਕਲੇਟ ਕੌੜੀ ਹੁੰਦੀ ਹੈ। ਹੁਣ ਇਹ ਆ ਗਈ ਜੀ ਬਲੂਬੇਰੀ, ਇਹ ਵੀ ਸਵਾਦ ਹੈ ਜੀ, ਜਿਵੇਂ ਨੋਰਮਲ ਪੇਸਟਰੀਜ਼ ਹੁੰਦੀਆਂ ਨੇ। ਟਾਈਮ ਹੋ ਗਿਆ ਜੀ ਤਕਰੀਬਨ 3:45 ਵਜੇ ਦਾ, ਤੇ ਐਵੇਂ ਅੰਦਰ ਲੌਂਜ ਦੇ ਵਿੱਚ ਰੈਸਟ ਕਰਕੇ, ਵੇਟ ਕਰਕੇ ਹੁਣ ਆਪਾਂ ਚੱਲੀਏ ਅੱਗੇ ਨੂੰ, ਕਿਉਂਕਿ ਮੈਸੇਜ ਆਇਆ ਉਹਨਾਂ ਦਾ ਕਿ ਬੋਰਡਿੰਗ ਸਟਾਰਟ ਹੋ ਜਾਣੀ ਆ 2-3 ਮਿੰਟ ਦੇ ਵਿੱਚ। ਮਤਲਬ ਬੋਰਡਿੰਗ ਦਾ ਮਤਲਬ ਫਲਾਈਟ ਦੇ ਵਿੱਚ ਬੈਠਣਾ ਸਟਾਰਟ ਕਰ ਦਾਂਗੇ ਆਪਾਂ। ਤੇ ਉਹ ਆਪਾਂ ਗੇਟ ਫੋਲੋ ਕਰਦੇ ਹਾਂ, ਗੇਟ ਨੰਬਰ 20 ਤੇ ਜਾਣਾ ਆਪਾਂ ਨੇ। ਚੱਲਦੇ ਹਾਂ ਹੁਣ, ਜਾ ਕੇ ਅੱਗੇ ਬੈਠਦੇ ਹਾਂ ਆਪਣੀ ਸੀਟ ਤੇ ਸੈੱਟ ਹੋ ਕੇ ਬੋਰਡਿੰਗ ਸਟਾਰਟ ਹੋ ਜਾਏਗੀ ਜਦੋਂ ਤੱਕ ਮੈਂ ਉੱਥੇ ਪਹੁੰਚਾਂਗਾ। ਇੱਥੋਂ 4-5 ਮਿੰਟ ਦਾ ਰਾਹ ਬਸ, ਕੋਈ ਵੱਡਾ ਉਹ ਨਹੀਂ ਹੈਗਾ ਫਾਸਲਾ। 4-5 ਮਿੰਟ ਦੇ ਰਾਹ ਤੇ ਆਪਣਾ ਗੇਟ ਆ। ਇੱਥੋਂ ਹੁਣ ਆਪਾਂ ਜਾ ਕੇ ਆ ਸਾਰੇ ਉੱਪਰ ਤੁਸੀਂ ਉੱਥੇ ਮਤਲਬ ਜੇ ਤੁਹਾਡੇ ਕੋਲ ਕਾਰਡ ਨਹੀਂ ਹੈਗਾ, ਤੁਸੀਂ ਉੱਥੇ ਵੈਸੇ ਪੇ ਕਰਕੇ ਨਾ ਜਾਇਓ, ਵੈਸੇ ਤੁਸੀਂ ਆਪਣਾ ਬਾਹਰੋਂ ਕਿਤੇ ਇੱਥੋਂ ਖਾ ਪੀ ਲਿਓ। ਜਿਵੇਂ ਸਾਰੇ ਬਣੇ ਹੋਏ ਨੇ, ਮੈਂ ਲਾਸਟ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਹੀ ਆ ਸਾਰਾ, ਤੁਸੀਂ ਲਾਸਟ ਵਲੋਗ ਵੀ ਚੈੱਕ ਕਰਿਓ ਮੇਰਾ, ਫਸਟ ਟਾਈਮ ਜਦੋਂ ਮੈਂ ਕੈਨੇਡਾ ਫਲਾਈ ਕੀਤਾ ਸੀਗਾ। ਤੇ ਨੈਕਸਟ ਵਲੋਗ ਵੀ ਆਏਗਾ ਮੇਰਾ, ਨੈਕਸਟ ਵਲੋਗ ਮੈਂ ਇਸ ਤੋਂ ਬਾਅਦ ਪਾਵਾਂਗਾ, ਬਣਾਇਆ ਵੈਸੇ ਪਹਿਲਾਂ ਉਹ ਪਾਵਾਂਗਾ ਇਸ ਤੋਂ ਬਾਅਦ ਕੈਨੇਡਾ ਟੂ ਇੰਡੀਆ, ਉਹਦੇ ਵਿੱਚ ਵੀ ਸਾਰਾ ਦਿਖਾਇਆ ਤੁਹਾਨੂੰ ਕਿ ਕੈਨੇਡਾ ਤੋਂ ਇੰਡੀਆ ਆਉਣ ਲਈ ਕੀ ਕੀ। ਉਹਦੇ ਵਿੱਚ ਮੈਂ ਮਤਲਬ ਵੀ 26-27 ਘੰਟੇ ਤਕਰੀਬਨ ਲੇਟ ਹੋਇਆ ਸੀਗਾ ਫਲਾਈਟ ਦੀ ਗਲਤੀ ਕਰਕੇ। ਕਿਉਂ ਹੋਇਆ ਸੀਗਾ, ਕੀ ਹੋਇਆ ਸੀਗਾ, ਕੀ ਮੇਰੇ ਨਾਲ ਖੱਜਲ ਖੁਆਰੀ ਹੋਈ ਉੱਥੇ, ਉਹ ਸਾਰਾ ਕੁਝ ਉਹਦੇ ਵਿੱਚ ਸ਼ੋਅ ਕਰਾਂਗਾ ਮੈਂ ਤੁਹਾਨੂੰ ਵਲੋਗ ਦੇ ਵਿੱਚ, ਤੁਸੀਂ ਚੈੱਕ ਕਰ ਲਿਓ। ਐਸਕੇਲੇਟਰ ਬੰਦ ਪਿਆ, ਆਪਾਂ ਲਿਫਟ 'ਚੋਂ ਆ ਗਏ ਤੇ ਬਸ ਇੱਥੇ ਬਾਹਰ ਨਿਕਲੋਗੇ, ਇਹ ਨੀਚੇ ਉਹੀ ਏਰੀਆ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ ਡਿਊਟੀ ਫ੍ਰੀ, ਉਹ ਲਿਖਿਆ 1 to 26 ਇੱਧਰ ਨੂੰ, ਬਸ ਉਹ ਫੋਲੋ ਕਰੀ ਜਾਓ ਤੇ ਜਾਈ ਜਾਓ। ਇਹ ਦੇਖੋ, 1 ਤੋਂ 14 ਹੈਗੇ ਆ ਰਾਈਟ ਪਾਸੇ ਨੂੰ ਤੇ 17 ਤੋਂ 26 ਹੈਗੇ ਆ ਲੈਫਟ ਨੂੰ। ਆਪਾਂ ਜਾਣਾ ਲੈਫਟ ਤੇ ਕਿਉਂਕਿ ਆਪਣਾ ਗੇਟ ਨੰਬਰ ਹੈਗਾ 20। ਤੇ I think boarding start ਹੋ ਚੁੱਕੀ ਆ, ਜਾ ਕੇ ਦੇਖਦੇ ਆ। I am not sure about that, ਮਤਲਬ ਵੀ ਮੈਨੂੰ ਜੋ ਸਟੇਟਸ ਸਕਰੀਨ ਤੇ ਨਹੀਂ ਮੈਂ ਚੈੱਕ ਕੀਤਾ, ਐਪ ਦੇ ਵਿੱਚ ਆ ਰਿਹਾ, ਉਹਦੇ ਵਿੱਚ ਦਿਖਾ ਰਹੇ ਨੇ ਕਿ ਬੋਰਡਿੰਗ ਸਟਾਰਟ ਹੋ ਗਈ। ਉਹ ਸਾਹਮਣੇ ਸਕਰੀਨ ਲੱਗੀ ਆ, ਪਹਿਲਾਂ ਸਕਰੀਨ ਤੋਂ ਚੈੱਕ ਕਰ ਲੈਂਦੇ ਆ।
ਸਕਰੀਨ ਤੋਂ ਚੈੱਕ ਕਰਾਂਗੇ ਆਪਾਂ। ਉਹ ਦੇਖੋ ਜੀ, 4:55 ਤੇ ਪੈਰਿਸ ਗੇਟ ਓਪਨ ਹੋ ਚੁੱਕਿਆ, ਮਤਲਬ ਬੋਰਡਿੰਗ ਸਟਾਰਟ ਹੋ ਗਈ। ਆਪਾਂ ਫਟਾਫਟ ਚੱਲਦੇ ਆ। ਇਹ ਬੈਠੇ ਨੇ ਇੱਥੇ ਸਾਰੇ, ਦੇਖੋ। ਲਾਸਟ ਟਾਈਮ I think ਮੇਰਾ 19 ਸੀਗਾ ਗੇਟ, ਇਸ ਵਾਰ ਮੇਰਾ 20 ਆ ਗੇਟ। ਆਹ ਦੇਖੋ, ਐਵੇਂ ਬੈਠੇ ਨੇ ਸਾਰੇ ਇੱਥੇ। ਉਸ ਤੋਂ ਬਾਅਦ ਜਦੋਂ ਬੋਰਡਿੰਗ ਗੇਟ ਓਪਨ ਹੁੰਦਾ ਆ, ਇੱਥੋਂ ਐਂਟਰ ਕਰਨ ਆ ਜਾਂਦੇ ਨੇ, ਐਂਟਰ ਕਰਕੇ ਜਹਾਜ਼ 'ਚ ਬਹਿ ਜਾਂਦੇ ਨੇ। ਆ ਇੱਧਰ 18 ਜੀ, ਇੱਧਰ 17, ਉਹ ਅੱਗੇ ਇੱਧਰ ਲੈਫਟ ਸਾਈਡ 20 ਆ। ਬੋਰਡਿੰਗ ਸਟਾਰਟ ਹੋ ਗਈ ਜੀ ਇੱਥੇ। ਅੰਦਰ ਐਂਟਰ ਕਰਦੇ ਆ ਤੇ ਦਿਖਾਉਂਦੇ ਆ।
ਲਓ ਜੀ, ਬੋਰਡਿੰਗ ਪਾਸ ਸਕੈਨ ਕਰਵਾ ਕੇ ਅੰਦਰ ਆ ਜਾਂਦੇ ਆ। ਇਹ ਜਹਾਜ਼ ਵੱਲ ਰਸਤੇ ਜਾ ਰਹੇ ਨੇ, ਉਹ ਜਹਾਜ਼ ਲੱਗੇ ਹੁੰਦੇ ਨੇ ਬਾਹਰ ਐਵੇਂ। ਇਹ ਰਸਤਾ ਬਣਿਆ ਹੁੰਦਾ ਜੀ ਐਵੇਂ ਦਾ, ਜਿਹੜਾ ਜਹਾਜ਼ ਦੇ ਵਿੱਚ ਲੈ ਕੇ ਜਾਂਦਾ ਆਪਾਂ ਨੂੰ ਸਿੱਧਾ। ਤੇ ਜਹਾਜ਼ ਦੇ ਵਿੱਚ ਅੰਦਰ ਚੱਲਦੇ ਆ ਹੁਣ, ਅੰਦਰ ਬੈਠ ਕੇ ਆਪਣੀ ਜਗ੍ਹਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਮਾਹੌਲ ਕੀ ਹੈ। ਜਹਾਜ਼ ਦੇ ਵਿੱਚ ਬਹਿ ਗਏ, ਹੁਣ ਤੁਹਾਨੂੰ ਸਿੱਧਾ ਦਿਖਾਉਂਦੇ ਆ ਜੀ ਆਪਣੀ ਸਟੇ ਵਾਲੀ ਜਗ੍ਹਾ ਤੇ, ਫਰਾਂਸ ਦੇ ਵਿੱਚ ਪੈਰਿਸ ਸ਼ਹਿਰ। ਹਾਂਜੀ, ਹੋ ਗਈ ਜੀ ਸਵੇਰ ਇੱਥੇ ਤੇ ਪਹੁੰਚ ਗਏ ਆਪਾਂ ਪੈਰਿਸ। ਉਵੇਂ ਰਸਤੇ ਦੇ ਵਿੱਚੋਂ ਬਾਹਰ ਜਾ ਰਹੇ ਹਾਂ ਹੁਣ ਏਅਰਪੋਰਟ ਤੇ। ਇੱਥੇ ਆਪਣੀ ਸਟੇ ਆ 1.5-2 ਕੁ ਘੰਟੇ ਦੀ, ਨਹੀਂ ਸੌਰੀ, I think 3 ਕੁ ਘੰਟੇ ਦੀ ਸਟੇ ਆ ਇੱਥੇ, ਤੇ ਮੈਂ ਚੈੱਕ ਨਹੀਂ ਕੀਤੀ। ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਇੱਥੋਂ ਦਾ ਕੀ ਮਾਹੌਲ ਆ। ਮੌਸਮ ਇੱਥੇ ਥੋੜ੍ਹਾ ਜਿਹਾ ਵਧੀਆ।
ਸਿਕਿਉਰਿਟੀ ਚੈੱਕ ਕਰਕੇ ਜੀ, ਫਰਾਂਸ ਦਾ ਪੈਰਿਸ ਦਾ duty free area. Duty free area ਬੜਾ ਮਸ਼ਹੂਰ ਹੁੰਦਾ ਹਰੇਕ ਏਅਰਪੋਰਟ ਤੇ, ਕਿਉਂਕਿ ਲੋਕ ਇੱਥੋਂ ਟੈਕਸ ਫ੍ਰੀ ਸ਼ੋਪਿੰਗਾਂ ਕਰਕੇ ਜਾਂਦੇ ਆ। ਵੱਡੇ ਵੱਡੇ ਬ੍ਰਾਂਡ, ਲੂਇਸ ਵਿਟੌਨ, ਗੁੱਚੀ, ਰੋਲੈਕਸ। ਇੱਥੇ ਨਾ ਇੱਕ ਚੀਜ਼ ਹੋਰ ਦੇਖਿਆ ਮੈਂ, ਏਅਰਪੋਰਟ ਤੇ ਜਿੰਨੇ ਵੀ ਘੜੀਆਂ ਲੱਗੀਆਂ ਨੇ, ਰੋਲੈਕਸ ਦੀਆਂ ਲੱਗੀਆਂ ਨੇ, ਤੇ ਰੋਲੈਕਸ ਦਾ ਤੁਹਾਨੂੰ ਰੁਤਬਾ ਪਤਾ ਹੀ ਹੈ ਵੀ ਕੀ ਆ। ਮੈਂ ਜਾਣਾ ਜੀ C91 gate ਤੇ। ਉਹ ਦੇਖੋ, ਜਿਵੇਂ ਸਾਹਮਣੇ ਲਿਖਿਆ ਨਾ C80, C81, ਮੈਂ C91 ਤੇ ਜਾਣਾ। ਉਹ ਦੇਖੋ ਵੀ ਇੱਧਰ ਨੂੰ ਹੀ ਆ ਲਿਖਿਆ ਹੋਇਆ C91।
ਸਵਿਟਜ਼ਰਲੈਂਡ ਨੂੰ ਵੀ ਇੱਕੋ ਗੱਲ ਕਹੀ ਸੀਗੀ ਕਿ ਆਵਾਂਗੇ ਜ਼ਰੂਰ ਕਦੇ, ਤੇ ਫਰਾਂਸ ਨੂੰ ਵੀ ਇਹੀ ਗੱਲ ਕਹਿੰਦੇ ਆ ਵੀ ਜੇ ਵਾਹਿਗੁਰੂ ਨੇ ਚਾਹਿਆ ਤਾਂ ਆਵਾਂਗੇ ਕਦੇ। ਸੋਹਣੇ ਬੜੇ ਨੇ ਇਹ ਦੇਸ਼, ਕੱਢਾਂਗੇ ਟੂਰ ਕਦੇ, ਦੇਖਦੇ ਹਾਂ ਬਾਕੀ ਰੱਬ ਨੇ ਕਦੋਂ ਸਬੱਬ ਬਣਾਉਣਾ।
Le temps de vol aujourd'hui est de 7h58 dans les airs, 8h27 de porte à porte et nous volerons à une altitude de 36 000 pieds.
ਬੈਠ ਗਏ ਜੀ, ਸੈਟਲ ਹੋ ਚੁੱਕੇ ਆ ਆਪਣੀ ਸੀਟ ਤੇ। ਜਹਾਜ਼ ਨੇ ਤੋਰ ਲਿਆ ਜੀ ਆਪਣਾ ਪਹੀਆ ਤੇ ਹੁਣ ਇਹ ਏਅਰ ਕੈਨੇਡਾ ਦਾ ਜਹਾਜ਼ ਹੈ ਜੀ ਤੇ ਹੁਣ ਪਹੁੰਚਾਂਗੇ ਸਿੱਧਾ ਏਅਰ ਕੈਨੇਡਾ ਇਹਦੇ ਵਿੱਚ ਬੈਠ ਕੇ। ਤੇ ਚੱਲਦੇ ਹਾਂ ਜੀ ਹੁਣ ਸਫ਼ਰਾਂ ਨੂੰ। ਅੱਜ ਖਿੱਚਦੀ ਜੀ ਸਪੀਡ। ਜਹਾਜ਼ ਦੇ ਵਿੱਚ ਬੈਠ ਕੇ ਜਿਹੜਾ ਇਹ ਫੀਲ ਆ, ਇਹ ਹਰੇਕ ਬੰਦਾ ਲੈਣਾ ਚਾਹੁੰਦਾ ਤੇ ਮੈਂ ਕਹਿੰਦਾ ਵਾਹਿਗੁਰੂ ਸਾਰਿਆਂ ਦਾ ਇਹ ਫੀਲ ਪੂਰਾ ਕਰਾਵੇ, ਸਪੈਸ਼ਲੀ ਕੈਨੇਡਾ ਵਾਸਤੇ। ਜਿਹੜੇ ਦੋ ਲੋਕ ਕੈਨੇਡਾ ਆਉਣਾ ਚਾਹੁੰਦੇ ਨੇ, ਉਹਨਾਂ ਦਾ ਜ਼ਰੂਰ ਇਹ ਸੁਪਨਾ ਪੂਰਾ ਹੋਵੇ। ਅੱਜ ਨਹੀਂ ਤਾਂ ਕੱਲ੍ਹ। ਕੈਨੇਡਾ ਹਜੇ ਸਟ੍ਰਿਕਟ ਆ, ਬਟ ਰੱਬ ਪੂਰਾ ਜ਼ਰੂਰ ਕਰੇਗਾ ਜਿਹਦਾ ਜਿਹਦਾ ਵੀ ਸੁਪਨਾ, ਚਾਹੇ ਘੁੰਮਣ ਦਾ, ਚਾਹੇ ਕੰਮ ਕਰਨ ਦਾ, ਚਾਹੇ ਸੈਟਲ ਹੋਣ ਦਾ। ਆ ਚੜ੍ਹ ਗਿਆ ਜੀ ਜਹਾਜ਼। ਆਹ ਦੇਖ ਲਓ ਜੀ, ਬੱਦਲਾਂ ਤੋਂ ਉੱਪਰ ਦਾ ਵਿਊ ਕਿਵੇਂ ਹੁੰਦਾ। ਬੱਦਲ ਦੀ ਇੱਕ ਲੇਅਰ ਹੁੰਦੀ ਆ ਅਸਲ ਦੇ ਵਿੱਚ, ਉਹ ਲੇਅਰ ਤੋਂ ਉੱਪਰ ਦਾ ਵਿਊ ਹੈ ਇਹ ਸਾਰਾ। ਇਹ ਤੇ ਬੱਦਲ ਦੇਖ ਲਓ ਤੁਸੀਂ, ਇੱਕੋ ਲੇਅਰ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਇਹ। ਇਸ ਤੋਂ ਉੱਪਰ ਇਹਨਾਂ ਦੀ ਲੇਅਰ ਨਹੀਂ ਬਣਦੀ, ਕਿਉਂਕਿ ਉਸ ਤੋਂ ਉੱਪਰ ਨਾ ਐਟਮੋਸਫੇਅਰ ਦੇ ਜੋ ਸਿਸਟਮ ਹੁੰਦੇ ਨੇ, ਸਾਇੰਟੀਫਿਕ ਗੱਲਾਂ ਨੇ, ਉਹ ਆਪਾਂ ਨੂੰ ਨਹੀਂ ਪਤਾ, ਉਹ ਚੀਜ਼ਾਂ ਹੁੰਦੀਆਂ ਨੇ। ਲਓ ਜੀ, ਸੋ ਕੇ ਉੱਠ ਗਏ ਤੇ ਪਹੁੰਚ ਗਏ ਟੋਰਾਂਟੋ। ਉਹ ਸਾਹਮਣੇ ਦੇਖੋ, CN tower ਦਿਖ ਰਿਹਾ, ਸਾਰਾ ਟੋਰਾਂਟੋ ਦਾ ਵਿਊ ਜਹਾਜ਼ ਦੇ ਵਿੱਚੋਂ। ਤੇ ਪਹੁੰਚਦੇ ਹਾਂ ਹੁਣ ਆਪਾਂ, ਉਤਰਦੇ ਹਾਂ।
ਲਓ ਜੀ, ਪਹੁੰਚ ਗਏ ਟੋਰਾਂਟੋ। ਜਾ ਰਹੇ ਹਾਂ ਬਾਹਰ, ਇਮੀਗ੍ਰੇਸ਼ਨ ਕਲੀਅਰ ਕਰਕੇ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ, ਜਿੱਥੇ ਬੈਗ ਵਗੈਰਾ ਪਿਕ ਕਰਾਂਗੇ। ਇਮੀਗ੍ਰੇਸ਼ਨ ਕਲੀਅਰ ਕਰਕੇ ਆ ਗਿਆ ਜੀ ਮੈਂ, ਤੇ ਨੀਚੇ ਉੱਥੇ ਸਾਹਮਣੇ ਸਕਰੀਨ ਲੱਗੀ ਹੁੰਦੀ ਹੈ ਜਿੱਥੇ ਆਪਾਂ ਉਤਰਦੇ ਹਾਂ। ਉੱਥੇ ਆਪਾਂ ਨੇ ਆਪਣੀ ਫਲਾਈਟ ਚੈੱਕ ਕਰਕੇ ਇਹ ਚੈੱਕ ਕਰਨਾ ਹੁੰਦਾ ਕਿੰਨੇ ਨੰਬਰ ਬੈਲਟ ਤੇ ਆਪਣਾ ਬੈਗ ਆ ਰਿਹਾ। ਜਿਵੇਂ ਇਹ 7 ਨੰਬਰ ਹੈ ਨਾ, ਉਹ ਆਪਣਾ ਆ ਰਿਹਾ 5 ਨੰਬਰ ਤੇ ਆ, 6 ਤੋਂ ਅੱਗੇ। ਉੱਥੇ ਜਾ ਕੇ ਆਪਾਂ ਨੇ ਆਪਣੇ ਬੈਗ ਕਲੈਕਟ ਕਰਨੀ ਆ, ਬੈਗ ਕਲੈਕਟ ਕਰਕੇ ਬਾਹਰ ਨਿਕਲ ਜਾਣਾ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। Thank you. Vlog ਦੇਖਿਆ ਕਰੋ ਐਂਡ ਤੱਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰ ਲਿਆ ਕਰੋ ਜੇ ਕੋਈ ਚੀਜ਼ ਆਪਣਾ ਰਹਿ ਗਈ ਹੁੰਦੀ ਹੈ, ਕੋਈ ਚੀਜ਼ ਪੁੱਛਣੀ ਹੁੰਦੀ ਆ। Thank you so much, bye bye.